ਲੋਕਾਂ ਨੇ ਕੀ ਕਹਿਣਾ, ਕੀ ਰਹਿਣਾ, ਸਾਰੀ ਦੁਨੀਆ ਬੁਲਾ ਕੇ ਆ, ਨੇੜੀਏ ਬਾਣੀ ਦਾ ਬਾਣੀ ਦਾ ਰੰਗ ਚੜਾ ਕੇ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to ਅ ਨਵੀਂ ਵਲੌਗ।
ਹਾਂਜੀ।
ਮੈਂ ਮੈਨੂੰ ਵੀ ਆਣਾ।
ਸਤਿ ਸ਼੍ਰੀ ਅਕਾਲ ਜੀ। ਗੁਰਫਤਿਹ ਵੀ ਸਤਿ ਸ਼੍ਰੀ ਅਕਾਲ ਬਾਬੂਗਾ। ਸਤਿ ਸ਼੍ਰੀ ਅਕਾਲ ਗੁਰਫਤਿਹ ਕਰ। ਸਤਿ ਸ਼੍ਰੀ ਅਕਾਲ।
ਅਵੀ।
ਅਭੀ ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਉਧਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? I hope ਤੁਸੀਂ ਵੀ ਸਾਰੇ ਠੀਕ ਹੋਵੋਗੇ।
ਹਾਂਜੀ।
ਤੇ ਅੱਜ ਆਪਾਂ ਸ਼ੁਰੂ ਕਰਨਾ, ਆਪਾਂ ਜਿਹੜੀ ਸ਼ਾਪਿੰਗ ਕਰੀ ਸੀਗੀ, ਤੇ ਆਪਾਂ ਸ਼ਾਪਿੰਗ ਕਰੀ ਸੀ, ਆਪਾਂ ਤੋਂ ਦਿਖਾ ਨਹੀਂ ਹੋਈ ਕਿਉਂਕਿ ਬਿਜ਼ੀ ਚੱਲਦਾ ਸੀਗਾ। ਫਿਰ ਗੁਰਫਤਿਹ ਦੇ ਸਿਹਰੇ ਬੰਨ੍ਹਣ ਦੀ ਤਿਆਰੀ ਕਰਦੇ ਸੀ ਆਪਾਂ, ਤੇ ਉਹਦੇ ਕਰਕੇ ਥੋੜਾ ਬਿਜ਼ੀ ਸੀ। ਤੇ ਆਪਾਂ ਹੁਣ ਤੁਹਾਨੂੰ ਉਹਦੀ ਉਹ ਸ਼ਾਪਿੰਗ ਦਿਖਾਉਣੇ ਆ ਵੀ ਆਪਾਂ ਉਹਦੇ ਕੀ ਲੈ ਕੇ ਆਏ ਸੀਗੇ। ਪਰੀ ਲੈ ਕੇ ਆਈ?
ਹਾਂਜੀ।
ਦੇਖੋ ਕਿੰਨਾ ਸੋਹਣਾ ਲੱਗਦਾ।
ਹਾਂ।
ਕਿਊਟ ਜਿਹਾ, ਇਹ ਤਾਂ ਹੁਣ ਜੇ ਆਉਣਾ।
ਇਹ ਤਾਂ ਹੁਣ ਹੀ ਆ ਜਾਣਾ ਇਹਦੇ।
ਅਸੀਂ ਬੇਬੇ।
ਆ ਆ ਆ ਕਿਹੜੇ ਆ ਆ ਸ਼ਨਾਇਆ ਕੋਲ ਹੈਗਾ।
ਸੁਣਾਇਆ ਕਾ?
ਇਹ ਇਹਦੀ ਕਲਾਸ ਸਾਡੀ ਕੁੜੀ ਚ।
ਇਹ ਕਿਹਦਾ? ਅਵੀ ਦਾ?
ਹਾਂ, ਫਲਫੀ ਆ, ਉਹਦੇ ਕੋਲ ਫਲਫੀ ਆ ਹੈਗਾ।
ਹਾਂ, ਇਹ ਅਵੀ ਦਾ ਵਾ। ਕਿੰਨਾ ਕਿਊਟ ਕਿਊਟ ਟੌਪ।
ਯੇ! ਮੈਂ ਫਲਫੀ
ਅਵੀ ਤਾਂ ਬਹੁਤ ਕਿਊਟ ਹੈ। ਹੈਂ?
ਤੇ ਮੈਂ ਪਿੰਕ ਲਾਈਕ ਕਰਦੀ ਹਾਂ ਤੇ
ਇਹ ਹੁਣ ਉੱਤੇ ਸੇਲ ਤੇ ਹੀ ਲੱਗੇ ਹੋਏ ਸੀਗੇ ਜਿਵੇਂ, ਤੇ ਤਾਂ ਆਪਾਂ ਆਨਲਾਈਨ ਆਰਡਰ ਕਰਿਆ ਇਹ, ਤੇ ਕੁਛ ਸਾਈਜ਼ ਨਹੀਂ ਸੀ ਇਹਨਾਂ ਦੇ ਆਏ ਸੀਗੇ ਕੋਈ, ਜਿਵੇਂ ਇਹਦੇ ਵੱਡਾ ਸੀਗਾ ਥੋੜਾ ਜਿਹਾ, ਤੇ ਫਿਰ ਉਹ ਮੈਂ ਰਿਟਰਨ ਕਰਕੇ ਚੇਂਜ ਕਰਕੇ ਲੈ ਕੇ ਆਈ ਸੀ।
ਰੰਗ ਚੜਾ ਕੇ।
ਨਾ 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 ਅਵੀ।
ਤੇ ਇਹ ਇਹਦਾ ਵਾ, ਅਵੀ ਦਾ। ਅਵੀ।
ਇਹ ਮੂਹਰੇ ਜਿੱਪ ਲੱਗੇ ਹੋਏ ਨੇ।
ਹਾਂਜੀ, ਬਟਨ ਲੱਗੇ ਹੋਏ ਨੇ।
ਜਾ ਕੇ
ਅਵੀ ਦੇ ਅਵੀ ਦੇ ਹੈਂਗਰ ਆ ਗਿਆ ਹੱਥ 'ਚ।
ਇਹ ਅਵੀ ਦਾ ਵਾ ਇਹ ਵੀ।
ਆਈ।
ਇਹ ਵੀ ਬਹੁਤ ਫਲਾਈ ਆ, ਕੂਲਾ ਜਿਹਾ, ਜਿੱਦਾਂ ਦਾ ਗੁਰਫਤਿਹ ਦੇ ਨਹੀਂ ਹੁਣ ਪਾਇਆ ਹੋਇਆ।
ਯਾਰ ਉਹ ਤੋਂ ਵੀ ਜ਼ਿਆਦਾ ਹੈਗਾ।
ਉਦਾਂ ਦਾ। ਹਾਂਜੀ।
ਦਿਖਾਈ ਮੈਨੂੰ, ਮੈਂ ਦੇਖਿਆ ਨਹੀਂ।
ਬਹੁਤ ਕਿਊਟ ਆ।
ਵਾਹ ਵੇ ਵਾਹ।
ਕੀ?
ਆਹ ਦੇਖੇ ਕਿੰਨਾ ਸੋਹਣਾ।
ਵਾਓ ਬੇਬਾ।
ਹਾਂ, ਇਹ ਜਿਵੇਂ ਰੈਗੂਲਰ ਪ੍ਰਾਈਸ, ਇੱਕ ਮਿੰਟ, ਰੈਗੂਲਰ ਪ੍ਰਾਈਸ ਜਿਵੇਂ ਇਹਦੇ ਤੇ ਛੱਤੀ ਦਾ ਸੀਗਾ, ਪਰ ਹੁਣ ਛੱਤੀ ਦਾ ਨਹੀਂ ਹੈਗਾ, ਹੁਣ ਤਾਂ ਇਹ ਦਸ ਪੰਦਰਾਂ ਕੁ ਡਾਲਰ ਦਾ ਵਾ। ਹਾਂਜੀ, ਪੰਦਰਾਂ ਕੁ ਡਾਲਰ ਦਾ ਹੋਊਗਾ।
ਇੱਧਰ
Thank you, thank you.
ਹੁਣ ਸੇਲ ਤੇ ਆ ਬਹੁਤ।
Thank you, thank you.
ਹਾਂਜੀ।
ਅਵੀ ਗੱਲ।
ਆ ਵੀ ਅਵੀ ਦਾ ਹੀ ਆ, ਇਹ ਵੀ ਅਵੀ ਦਾ ਹੀ ਆ।
ਇਹ ਵੀ ਦੇ।
ਅਵੀ ਦੇ ਇੰਨੀ ਸ਼ਾਪਿੰਗ।
ਇਹ ਵੀ ਅਵੀ ਦਾ ਹੀ ਆ।
ਅਵੀ ਤੇਰੀ ਇੰਨੀ ਸ਼ਾਪਿੰਗ।
ਦਾ
ਤੇਰੇ ਪਾਸ।
ਇੱਥੇ ਰੱਖ ਦੇ।
ਇੱਥੇ ਰਹਿੰਦਾ।
ਜਿਹੜੇ
ਇਹ ਵੀ ਅਵੀ ਦਾ ਜੋਗਰ ਫਤਿਹ।
ਨਹੀਂ, ਇਹ ਹੈਗਾ ਗੁਰਫਤਿਹ ਦਾ।
ਇਹ ਗੁਰਫਤਿਹ ਦਾ।
ਇਹ ਗੁਰਫਤਿਹ ਦਾ ਵਾ।
ਮੈਂ ਸਾਰੇ ਮੇਰੇ ਇੱਥੇ ਰੱਖ ਦਿੰਦੀ।
ਹਾਂ, ਕੋਈ ਨਾ।
ਮੇਰੇ ਮੇਰੇ ਹਾਂ।
ਬਸ ਇਹਨੇ ਤਾਂ ਹੀ ਕੁਛ ਕਰੀ ਜਾਣਾ।
ਮੇਰੇ।
ਹਾਂ।
ਓਕੇ, ਰੱਖ ਲਾ ਸਾਰੇ।
ਬਸ।
ਇੱਥੇ ਰੱਖ ਲਾ ਸਾਰੇ।
ਹਾਂ, ਅਭੀ ਦੀ ਹੋ ਗਈ ਬਸ।
ਇਹ ਗੁਰਫਤਿਹ ਦਾ ਵਾ। ਇਹ ਜਿਵੇਂ ਇਕੱਠਾ ਸਾਰਾ ਤਿੰਨ ਪੀਸ ਸੈੱਟ ਆ।
ਗ੍ਰੀਨ ਜੈਕ
ਇਹ ਜਿਵੇਂ ਉਹਦੀ ਉੱਤੇ ਦੀ ਪਾਉਣ ਵਾਲੀ
ਜੀ
ਜੈਕਟ ਜਿਹਾ ਵਾ।
ਜੈਕਟ।
ਜੀ ਡਾਨਾ ਬੋਲ, ਜੀ ਡਾਨਾ ਬੋਲ ਨੂੰ ਫਿਰ ਮੈਨੂੰ ਦੇ ਦੇ, ਮੈਂ ਉੱਥੇ ਰੱਖ ਦੇ ਕੋਲ।
ਹਾਂਜੀ, ਆ ਉਹਦਾ ਹਾਂ
ਓ ਵਾਹ।
ਉਹ ਆ ਮੇਰੇ ਮੇਰੇ ਨਾਲ ਦਾ ਵਾ, ਦੇਖੋ ਆਹ ਪਾਇਆ ਹੋਇਆ ਮੇਰਾ।
ਥੋੜਾ ਜਿਹਾ ਜਿਵੇਂ ਥੋੜਾ ਹੂੰ ਹੂੰ ਤੇ ਇਹ ਥੋੜਾ ਜਿਹਾ ਜਿਵੇਂ ਇਹਦੇ ਥੋੜਾ ਜਿਹਾ ਰੁੱਕ ਕੇ ਆਊਗਾ।
ਹਾਂ ਹਾਂ, ਸੇਮ ਹੀ ਆ ਯਾਰ। ਅਭੀ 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 ਰੁਕ ਜਾ।
ਹਾਂ, ਮੈਨੂੰ ਪਤਾ।
ਹਾਂ।
ਆ ਇਹਦੇ ਨਾਲ ਬਾਡੀ ਸੂਟ
ਓਕੇ ਓਕੇ ਓਕੇ।
ਇੱਥੇ ਰੱਖਣਾ।
ਨਹੀਂ, ਗੋਲ ਬੱਚਾ ਮਾਰੇ ਕੀ
ਨਹੀਂ, ਇਹਨੇ ਆਪਦੇ ਇੱਥੇ ਰੱਖਣਾ, ਗੁਰਫਤਿਹ ਦੇ
ਨਹੀਂ, ਆ ਵੀ
ਗਿਆ।
ਉੱਤੇ ਰੱਖਣਾ।
ਇੱਥੇ ਹੀ ਰੱਖਣੇ ਆ ਸੀ ਗੁਰਫਤਿਹ ਦੇ ਵੀ।
ਆ ਵੀ ਦਾ
ਇਹ ਵੀ ਆ ਵੀ ਦਾ।
ਓ ਵਾਹ।
ਹਾਂ, ਮੈਨੂੰ ਪਤਾ ਵੀ ਦਾ, ਮੈਨੂੰ ਪਤਾ ਮੇਰਾ।
ਬਟਰਫਲਾਈ ਤੂੰ ਅਭੀ ਦਾ
ਹਾਂ,
ਹਮ, ਯਾ।
ਇੱਥੇ ਰੱਖ, ਇੱਥੇ ਪਲੀਜ਼।
ਇਹ ਵੀ ਬਹੁਤ ਕਿਊਟ ਆ।
ਇਹ ਵੀ ਇਹ ਵੀ ਗਰਮੀਆਂ ਚ ਨਾ ਸਿਆਲਾਂ ਚ ਪਾਉ ਮੂਹਰਲੇ।
ਹਾਂਜੀ, ਥੋੜਾ ਜਿਹਾ ਜਿਵੇਂ ਉਹ ਆਪਣੇ ਇੱਥੇ ਤਾਂ ਆਪਣੇ ਗਰਮੀਆਂ 'ਚ ਵੀ ਠੰਡ ਹੀ ਹੁੰਦੀ ਹੈ।
ਹਾਂ।
ਜਦੋਂ ਬਾਹਰ ਕਈ ਵਾਰ ਸ਼ਾਮ ਨੂੰ ਠੰਡ ਜੀ ਹਵਾ ਜੀ ਹੋ ਜਾਂਦੀ ਹੈ ਨਾ, ਕੱਲਾ ਇਹ ਪਾਇਆ ਹੋਵੇ ਵਧੀਆ ਉਦੋਂ ਰਹਿੰਦਾ।
ਨਹੀਂ। ਹਾਂ। ਯਾ। ਹਮ,
ਜਾਂ ਕਿਤੇ ਘੁੰਮਣ ਜਾਂਦੇ ਆ, ਉੱਥੇ ਵੀ ਨਾਗਰਾ ਫਾਲ ਜਾਈਏ, ਉੱਥੇ ਤਾਂ ਜ਼ਿਆਦਾ ਹੀ ਠੰਡ ਹੋ ਜਾਂਦੀ ਹੈ ਗਰਮੀਆਂ 'ਚ ਵੀ।
ਹਾਂ, ਉੱਥੇ ਯਾ। ਯਾ।
ਬੱਚੇ ਦੇ ਤਾਂ ਨਾਲੇ ਥੋੜਾ ਜਿਹਾ ਨਾ ਵੀ ਨਿੱਘਾ ਜਿਹਾ ਹੀ ਵਧੀਆ ਰਹਿੰਦਾ, ਕਿਉਂਕਿ ਐਨੀ ਟਾਈਮ ਵੈਦਰ ਚੇਂਜ ਹੋ ਸਕਦਾ।
ਹਾਂ, ਠੀਕ ਹੈ, ਠੀਕ ਰਹਿੰਦਾ। ਯਾ।
ਮਮਾ, ਇੱਥੇ ਰੋਡ ਲਾ।
ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਇੱਥੇ ਕੁਛ ਪਤਾ ਨਹੀਂ ਲੱਗਦਾ ਥ੍ਰੀ ਡਬਲਯੂ ਦਾ, ਵੈਦਰ, ਵਰਕ ਤੇ ਵਾਈਫ, ਕਦੋਂ ਚੇਂਜ ਹੋ ਜਾਣ।
ਯਾ।
ਇੰਨੇ ਅਭੀ ਦੇ ਇਹ ਮੇਰਾ।
ਕਿਹਦਾ? ਮੇਰਾ।
ਇਹ ਹੈਗਾ ਪਰੀ ਦਾ।
ਯੈਸ,
ਪਰ ਇਹਦਾ ਵੀ ਨਿਕਲੀ ਹੈ।
Oh.
ਬਹੁਤ, ਹਾਂਜੀ, ਬਹੁਤ ਜ਼ਿਆਦਾ ਇਹ ਵੀ ਇੰਨਾ। ਪਹਿਲਾਂ ਮੈਂ ਇਹ ਇੱਕ ਮੰਗਾਇਆ ਸੀ ਇਹਦੇ ਲਈ ਹੋਈ, ਤੇ ਫਿਰ ਜਦੋਂ ਇਹ ਆਇਆ ਘਰੇ,
ਉਹ ਮੈਚਿੰਗ ਆ ਅਭੀ ਦਾ ਨਾਲ ਦਾ।
ਹਾਂ,
ਫਿਰ ਜਦੋਂ ਇਹ ਘਰੇ ਆਇਆ ਤੇ ਫਿਰ ਇਹ ਬਹੁਤ ਸੋਹਣਾ ਲੱਗਿਆ, ਅੰਦਰੋਂ ਇੰਨਾ
ਬਹੁਤ ਸੋਹਣਾ।
It's fluffy in there.
ਕੂਲਾ ਕੂਲਾ, ਬਹੁਤ ਫਲਫੀ, ਬਹੁਤ।
ਯਾ। ਜਿਵੇਂ
Touch it.
ਹਾਂ
Touch inside.
ਜਿਵੇਂ ਹੁੰਦਾ ਨਾ Velvet ਜਿਹਾ ਉੱਪਰ
Touch it.
ਹਾਂਜੀ,
ਵੈਲਵਟ। ਅੱਛਾ।
Yeah.
ਫਿਰ ਮੈਂ ਇਹਦੇ ਲਈ ਵੀ ਬਾਅਦ ਚ ਉਦੋਂ order ਕਰਿਆ ਵਾ।
And touch outside.
ਹਾਂ,
Both.
ਬਹੁਤ ਕਿਊਟ ਲੱਗਦਾ ਵਾ।
ਸੇਮ ਹੀ ਹੈ ਇਹਦਾ ਵੀ, ਅਭੀ ਦਾ।
ਹਾਂਜੀ, ਇਹਦਾ ਹਜੇ ਆਰਡਰ ਕਰਿਆ ਹੋਇਆ ਵਾ ਸ਼ਾਇਦ, ਪਤਾ ਨਹੀਂ ਮੈਨੂੰ ਆਇਆ ਕਿ ਨਹੀਂ ਹੈ।
ਇੰਨੇ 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 ਇੱਕ ਹੋਰ ਵੀ ਬੈਗ ਆ ਸਾਡੇ ਕੋਲੇ।
ਅਭੀ ਤਾਂ ਅਭੀ ਤਾਂ ਸੋ ਮੈਨੇ ਕੱਪੜੇ ਆ ਗਏ।
ਆ ਮੇਰਾ।
ਨਹੀਂ ਮੇਰਾ।
ਮੈਂ ਪਾ ਕੇ ਦੇਖ ਦਿਖਾ ਸਕਦੀ ਹਾਂ?
ਮੇਰਾ।
ਨਹੀਂ ਨਹੀਂ, ਇਹ ਅਭੀ ਦਾ।
ਹਾਂ ਨਾ
ਹੈ,
ਆਓ,
ਮੇਰਾ।
ਇਹ
ਇਹ ਇਹ ਅਭੀ ਦਾ।
I told you it's mine.
ਹਾਂਜੀ, ਇਹ ਇਹਦੇ ਨਾਲ ਦਾ ਹੀ ਪਰੀ ਕੋਲ ਵੀ ਹੈਗਾ ਵਾ,
I told you.
ਮੈਨੂੰ ਲੱਗਿਆ ਮੇਰਾ ਸੀ।
ਤਾਂ ਹੀ ਇਹਨੂੰ ਲੱਗਿਆ ਮੇਰਾ ਵਾ।
ਹੂੰ, ਯਾ।
ਅਭੀ ਤੇ ਪਾ ਕੇ ਲੈਣਾ।
ਇਹ ਟੂ ਪੀਸ ਆ।
No, I want.
ਚਲੋ, ਇਹਨਾਂ ਦੀ ਪ੍ਰਾਈਸ ਅਠੱਤੀ ਡਾਲਰ ਆ ਤੇ ਹੁਣ ਤਾਂ ਜਿਵੇਂ ਸੇਲ ਤੇ ਸੀਗਾ। ਮੈਨੂੰ ਬਹੁਤ ਕਿਊਟ ਲੱਗਿਆ। ਜਿਵੇਂ ਕਈ ਆਈਟਮਾਂ ਨੇ ਕੱਲੀਆਂ ਆਨਲਾਈਨ ਹੀ ਅਵੇਲੇਬਲ ਨੇ, ਸਟੋਰ ਤੇ ਜਦ ਤੁਸੀਂ ਜਾਓਗੇ ਉੱਥੋਂ ਨਹੀਂ ਤੁਹਾਨੂੰ ਮਿਲਦੇ।
Mama, ਬੰਦ ਹੈ।
ਅਭੀ ਤਾਂ ਹੈ।
ਪਹਿਲਾਂ ਪਹਿਲਾਂ ਨੰਬਰ ਜੀ ਸੀਗੇ ਇੱਥੇ, ਫਿਰ ਮੈਂ ਬੰਦ ਕਰਤਾ।
ਅੱਛਾ।
ਆ ਵੀ ਪਰੀ ਦਾ ਵਾ।
ਹਾਂ, ਇਹ ਸੇਮ ਹੀ ਕਲਰ ਜਿਹਾ ਹੋ ਗਿਆ ਨਾ
What?
ਹਾਂਜੀ, ਉਹ ਜ਼ਿਆਦਾ ਕੁੜੀਆਂ ਦੇ ਪਿੰਕ ਪਿੰਕ ਹੀ ਹੁੰਦੇ ਆ ਸਾਰੇ।
ਵੈਸੇ, ਪਰ ਹਾਂ, ਪਿੰਕ ਜਿਹਾ ਹੁੰਦਾ। ਹਾਂ, ਇਹ ਬਹੁਤ ਵਧੀਆ,
ਹਾਂਜੀ,
ਪਰ
ਹਨਾ।
ਬਹੁਤ ਸੋਹਣਾ ਯਾ।
ਹੂੰ
ਮੈਂ ਪੜੀ ਨਾ ਹਾਂ, ਮੈਂ ਮੇਰੇ ਕੱਪੜੇ ਪੜ
ਹਮ, ਅਭੀ ਤੇਰੀ ਸ਼ਾਪਿੰਗ ਜ਼ਿਆਦਾ ਆ।
ਹਾਂ,
ਹਾਂ, ਤੇਰੇ ਬਾਅਦ ਨੇ।
ਹੈਂ, ਚੱਕ
ਮੈਂ ਬੋਲ
ਅਭੀ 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 ਥੱਲੇ ਕਰ।
ਚੱਲ।
ਉਹ ਉਹ ਕਰਦੇ ਪਹਿਲਾਂ ਅਭੀ ਵਾਲਾ,
ਹਾਂਜੀ,
ਇਹ ਕੀ ਦਾ ਮੇਰਾ ਵਾ?
ਅਭੀ ਵਾਲਾ।
ਆਹਾ ਦੇਖਿਆ, ਦੇਖ ਹੱਥ।
ਨਹੀਂ ਨਹੀਂ, ਅਭੀ ਵਾਲਾ ਜਿਹੜਾ ਉਹਦੇ ਨਾਲ ਦਾ, ਪਰੀ ਦੇ ਨਾਲ ਦਾ।
ਹਾਂਜੀ, ਉਹ ਵਾਲਾ ਉਧਰ ਦੂਜੇ ਬੈਗ 'ਚ।
ਅੱਛਾ ਅੱਛਾ।
ਹਾਂਜੀ, ਇਹ ਇਹ ਵੀ ਅਵੀ ਦਾ ਹੀ ਆ।
ਇਹ ਵੀ ਅਭੀ ਦਾ ਲੱਗਦਾ।
ਹਾਂਜੀ,
ਅਭੀ ਦੀ ਸ਼ਾਪਿੰਗ ਜ਼ਿਆਦਾ ਹੈ।
ਹੂੰ
ਹੈਂ?
ਯੇ
ਗੁਰਫਤਿਹ ਇੱਕ ਤਾਂ ਬ- ਪਾਈ ਬੈਠਾ ਸ਼ਾਪਿੰਗ ਚ ਵੀ ਹੈ ਵੀ।
I that's my
ਹਾਂਜੀ, ਆਹਾ ਅਵੀ ਦਾ ਸੈੱਟ ਆ ਇਹ, ਇਹਦੇ ਨਾਲ ਦਾ ਪਜਾਮਾ।
ਪਜਾਮੇ ਵੀ ਆ।
ਇੰਨਾ ਕਿਊਟ ਲੱਗਦਾ ਵੀ ਜੇ ਪਾਇਆ ਹੋਇਆ, ਪਵਾ ਕੇ ਦੇਖਿਆ ਸੀ ਮੈਂ, ਬਹੁਤ ਕਿਊਟ ਲੱਗਦਾ ਇਹ।
ਯਾ
ਮੈਂ ਹੁਣੇ ਪਵਾਵਾਂ।
ਨਹੀਂ ਨਹੀਂ, ਏਦਾਂ।
ਯਾ ਉਹ ਸੁਣਾ ਦਾ।
ਤੇ ਆਹ ਵੀ ਹੈਗਾ, ਇਹ ਮੇਰਾ ਵਾਲਾ ਦੇਖੋ, ਮੇਰਾ ਤੇ ਅਵੀ ਦਾ ਹੁਣ।
ਇਹ ਹੈਗਾ ਪਰੀ ਦਾ।
ਹਾਂ, ਇਹ ਤੇਰਾ ਨਾ।
ਹਾਂ, ਆ ਲੈ
ਹਾਂ, ਇਹ ਤਾਂ ਵੱਡੇ ਸਾਈਜ਼ ਚ ਆ, ਇਹ ਪਰੀ ਦਾ।
ਯਾ ਯਾ
ਮੰਮਾ, ਮੈਂ ਤੇ ਇਹ ਵੀ ਪਾ ਕੇ ਆਇਆ ਸੀ ਤੇ ਤੁਸੀਂ ਸਾਰੇ ਦਿਖਾ ਲਿਓ ਇਹਦੇ ਚ।
ਨਹੀਂ, ਫਿਰ ਕਿਸੇ ਨਾਲ ਪਾ ਲਾਂਗੇ।
ਮਟੀਰੀਅਲ ਵੀ ਬਹੁਤ ਸੋਹਣਾ।
ਹਾਂ, ਬਹੁਤ ਸੋਹਣਾ ਵਾ ਕੱਪੜਾ ਵੀ ਆ ਦੇਖੋ, ਆ ਵੀ ਬਹੁਤ ਬਹੁਤ ਵਧੀਆ।
ਯਾ ਬਹੁਤ ਸੋਹਣਾ ਮਟੀਰੀਅਲ। ਹਾਂ
ਇਹਨਾਂ ਦੇ ਕੱਪੜੇ ਵਧੀਆ ਹੁੰਦੇ ਆ, ਤਾਂ ਖਰਾਬ ਨਹੀਂ ਹੁੰਦੇ।
ਹਾਂ ਹਾਂ।
ਜਿਵੇਂ ਆਪਾਂ ਕਈ ਵਾਰ ਲੈ ਲੈਂਦੇ ਆ ਕਿਤੋਂ, ਉਹਨਾਂ ਦੇ ਕੱਪੜੇ ਜ਼ਿਆਦਾ ਛੇਤੀ ਖਰਾਬ ਹੋ ਜਾਂਦੇ ਆ।
ਹਮ
ਕਿੰਨਾ ਸੋਹਣਾ ਵਾ, ਕੱਲੀ ਡਰੈਸ ਵੀ ਤੇ ਕੱਲੀ ਟੀ-ਸ਼ਰਟ ਵੀ, ਪਰ
ਹਾਂ
ਹੂੰ
ਟੁਗੇਦਰ ਬਹੁਤ ਸੋਹਣਾ ਲੱਗਦਾ।
ਹਾਂ।
ਹੂੰ ਕੱਲੀ ਪਾ, ਕੱਲੀ ਵੀ ਪਾ ਸਕਦੀ ਆ ਤੂੰ, ਜੀਨ ਜੂਨ ਨਾਲ ਪਾ ਸਕਦੀ ਆ ਕੱਲੀ।
ਇਹ ਨਾ ਇਹ ਕੱਲੀ ਪੈਂਟ ਨਾਲ ਵੀ ਪਾ ਸਕਦੇ ਹਾਂ। ਯਾ
ਪਰੀ ਕੱਲੀ ਜੀਨ ਨਾਲ ਵੀ ਪਾ ਸਕਦੀ ਆ। ਤੇ ਇਹ ਇਹ ਤਾਂ ਵੈਸੇ, ਹਾਂਜੀ, ਇਹ ਤਾਂ ਵੈਸੇ ਉਹਦੇ ਉੱਤੇ ਹੀ ਸੋਹਣੀ ਲੱਗੂਗੀ, ਪਰ ਜੇ ਥੱਲੇ ਦੀ ਕੋਈ ਵਾਈਟ ਪਾ ਕੇ ਪਾ ਸਕਦੀ ਆ, ਵਾਈਟ ਜਾਂ ਬਲੈਕ।
ਇਹ ਡਰੈਸ ਟਾਈਪ ਯੂਜ਼ ਕਰ ਸਕਦੇ। ਹਾਂ। ਕੁਛ ਹਾਂ, ਇਹ ਬਲੈਕ ਹਾਂ, ਉਹ ਪਾ ਸਕਦੇ।
ਹਾਂ,
ਹਮ ਵਾਈਟ ਵਧੀਆ ਲੱਗੂਗਾ।
ਹੂੰ
ਹਮ।
ਲੈ ਇਹਨੂੰ ਬੈਗ 'ਚ ਪਾ ਲਾ। ਅਵੀ ਤੂੰ ਬੜਾ ਸੋਹਣਾ ਸਾਧੂ ਜਿਹਾ ਬੱਚਾ ਬਣ ਗਿਆ।
ਅਭੀ ਦੇਖ, ਅਸ- ਅਸੀਂ ਸਾਡਾ ਮੈਚਿੰਗ ਆ।
ਹਾਂ, ਇਹ ਵੀ ਗੁਰਫਤਿਹ ਦਾ ਵਾ,
ਆਏ ਹਾਏ, ਨਾ
ਓ ਵਾਓ।
ਕਿਉਂਕਿ ਗੁਰਫਤਿਹ ਦੇ ਹੁਣ ਕੋਲ ਹੁਣ ਕੱਪੜੇ ਬਹੁਤ। ਗੁਰਫਤਿਹ ਤੁਹਾਨੂੰ ਕਿਆ ਬੈਠਾ ਹੈਗਾ। ਗੁਰਫਤਿਹ ਦੇ ਜਿਹੜੇ ਪੁਰਾਣੇ ਕੱਪੜੇ ਸੀ ਸਾਰੇ ਛੋਟੇ ਹੋ ਗਏ, ਸਾਰੇ ਛੋਟੇ ਹੋ ਗਏ।
ਸਾਰੇ।
ਇੱਕ ਆ ਵੀ ਦੀ ਡਰੈਸ ਆ, ਉਹਦੇ ਨਾਲ ਦਾ ਹੀ ਹੈ, ਕਲਰ
ਓ
ਮੈਨੂੰ ਪਤਾ।
ਡਿਫਰੈਂਟ ਆ।
ਹਾਂ, ਵਾਹ, ਅਭੀ ਤਾਂ
ਮੰਮਾ।
ਅਭੀ ਤੂੰ ਤਾਂ ਬਹੁਤ ਲੱਕੀ ਹੈ, ਇੰਨੀ ਸ਼ਾਪਿੰਗ ਤੇਰੇ ਲਈ।
ਦਿਖਾਈ ਮੈਨੂੰ। ਵਾਓ, ਇਹ ਇਹ ਉਹਦੇ ਨਾਲ ਦੇ ਜਿਹੜੀ ਉਹ ਰੈਡ ਪਿੰਕ
ਪਿੰਕ ਦੀ, ਹਾਂ, ਪਿੰਕ
ਹਾਂਜੀ, ਜਿਹੜੀ ਇੱਥੇ
ਦੀ ਪਿੰਕ ਸੀ।
ਪਿੰਕ ਦੀ। ਹਾਂ ਹਾਂ, ਇੱਥੇ ਤਾਂ ਪਈ ਹੈ ਪਿੰਕ ਦੀ।
ਸੀਗੀ ਪਹਿਲਾਂ। ਆਹ ਦੇਖੋ,
ਹਾਂ,
ਮਾਈਨਾ
ਕੋਈ ਨਾ, ਕੋਈ ਨਾ, ਕੋਈ ਨਾ।
ਆਏ ਨਹੀਂ ਹੁੰਦਾ ਆ ਵੀ। ਆਹ ਇਹਦੇ ਨਾਲ ਦਾ ਹੀ ਆ, ਕਲਰ ਹੀ ਡਿਫਰੈਂਟ ਆ।
ਉਹ ਤੂੰ ਵੀ ਮੇਰੇ ਹੱਥ ਲਾਇਆ।
ਇਹ ਇਹ ਕਿਹੜਾ?
ਤੇਰਾ
ਤੇਰਾ ਤੇ ਇਹ ਵੀ ਸੇਮ ਡਿਜ਼ਾਈਨ
ਇਹ ਵੀ ਇਹ ਵੀ
ਇਹ ਵੀ ਤੇਰਾ।
ਆ।
ਇਹ ਇਹ ਐਕਚੁਅਲੀ ਹਾਂਜੀ ਆ ਥੋੜਾ ਜਿਹਾ ਜਿਵੇਂ ਇਹਦੇ ਪੂਰਾ ਪੂਰਾ ਹੋਊਗਾ ਤੇ ਪਰ ਮੈਨੂੰ ਕਲਰ
ਪਿੰਕ ਤੇ ਬਲੂ, ਪਿੰਕ ਤੇ ਬਲੂ।
ਸਾਈਜ਼ ਦਾ, ਹਾਂ,
ਸੋਹਣਾ ਲੱਗਿਆ ਇਹ। ਇਹਦਾ ਥੋੜਾ ਕਲਰ ਇਹਦੇ ਐਦਾਂ ਨਹੀਂ ਸੀਗਾ ਵੀ ਤੁਸੀਂ।
ਸਾਈਜ਼ ਦਾ ਫਰਕ ਇਹਨਾਂ ਦਾ ਵੱਡਾ ਛੋਟਾ।
ਹਾਂਜੀ, ਆ ਮਾੜਾ ਜਿਹਾ ਵੱਡਾ ਵਾ ਇਹ, ਮਾੜਾ ਜਿਹਾ ਵੱਡਾ, ਪਰ ਮੈਂ ਆਹ ਸਾਈਜ਼ ਆਹ ਕਲਰ ਚਾਹੁੰਦੀ ਸੀ, ਪਰ ਇਹ ਇਹ ਵੱਡੇ ਸਾਈਜ਼ 'ਚ ਨਹੀਂ ਹੈਗੇ, ਬਸ ਇਹ ਮਤਲਬ ਛੋਟੇ ਸਾਈਜ਼ 'ਚ ਹੀ ਆ।
ਠੀਕ। ਅੱਛਾ। ਹੂੰ ਹੂੰ
ਕਲਰ ਪਿਆਰਾ ਲੱਗਦਾ ਆਹ ਵਾਲਾ। ਇਹ ਬਹੁਤ ਛੇਤੀ ਜਾਣੇ ਦੀ ਕੁਛ ਇੱਥੇ ਕੱਪੜੇ ਮਸ਼ੀਨਾਂ ਦੇ ਵਿੱਚ ਵੀ ਹੋ ਜਾਂਦੇ ਆ ਮੰਮੀ, ਮਸ਼ੀਨਾਂ ਦੇ ਵਿੱਚ ਨਾ ਹਾਂਜੀ ਸੁੰਗੜ ਜਾਂਦੇ ਆ।
ਹਾਂ, ਧੋ ਕੇ ਜਦੋਂ ਆਪਾਂ ਸੁਕਾਉਂਦੇ ਹਾਂ ਉਦੋਂ ਸੁੰਗੜ ਜਿਹੇ ਜਾਂਦੇ ਆ।
ਤੇ
ਜ਼ਿਆਦਾ ਗੁਰਫਤਿਹ।
ਜਿਵੇਂ ਤਿੰਨ ਤਿੰਨ ਮਹੀਨੇ ਵਾਲੇ ਕੱਪੜੇ ਦੇ ਟਾਈਟ ਜਿਹੇ ਆ, ਫਿਰ ਟਾਈਟ ਵੀ ਨਹੀਂ ਬੱਚੇ ਦੇ ਕੱਪੜੇ ਪਾਉਣੇ ਚਾਹੀਦੇ ਹਨਾ ਫਿਰ।
ਹਾਂ, ਯਾ ਯਾ ਨਹੀਂ, ਕੰਫਰਟੇਬਲ ਹੀ ਹੋਣੇ ਚਾਹੀਦੇ ਖੁੱਲੇ ਖੁੱਲੇ।
ਹਾਂਜੀ, ਕਿਉਂਕਿ ਉਹ ਇੱਕ ਸੂਟ ਸੀਗਾ, ਉਹਦੇ ਵਿੱਚ ਆਏ ਇਹਦੀ ਲੱਤ ਵੀ ਉਹ ਧੋਤਾ ਹੋਇਆ ਸੁੰਗੜ ਗਿਆ, ਫਿਰ ਲੱਤਾਂ ਵੀ ਇਹਦੀਆਂ ਸਿੱਧੀਆਂ ਜਿਹੀਆਂ ਨਹੀਂ ਸੀ ਹੁੰਦੀਆਂ ਪ੍ਰੋਪਰ।
ਹਾਂ ਹਾਂ ਹੂੰ ਯਾ ਯਾ
ਫਿਰ ਤੇਂਦਰ ਕਹਿੰਦੇ ਉਹ ਹੁਣ ਪਾਉਣੇ ਨਹੀਂ ਇਹਦੇ,
ਹੂੰ
ਕਹਿੰਦੇ ਖੁੱਲੇ ਖੁੱਲੇ ਕੱਪੜੇ ਪਾ, ਜਵਾਕ ਨੇ ਵਧਣਾ ਹੁੰਦਾ ਐਵਰੀ ਡੇ, ਫਿਰ ਕੰਫਰਟੇਬਲ ਜੇ ਰਹਿੰਦਾ ਹਨਾ।
ਹਾਂ, ਯਾ।
ਤਿੰਨ ਰਹਿ ਗਏ ਸੀ, ਮੰਮੀ ਨੇ ਕਿਹਾ ਖਾਲੀ ਆ।
ਹੂੰ ਬੈਗ ਵੱਡਾ ਕਾਫੀ ਨਾ ਫਿਰ ਥੱਲੇ ਥੱਲੇ ਹੋ ਗਏ ਥੋੜੀ ਹੈਵੀ।
ਨਹੀਂ, ਹਾਂਜੀ,
ਗੁਰਫਤਿਹ ਤਾਂ ਥੱਕ ਥੱਕ ਗਿਆ ਹੋਣਾ।
ਤੇ ਤਾਂ
ਇਹ ਵੀ ਅਵੀ ਦਾ ਹੀ ਆ।
ਇਹ ਵੀ ਅਵੀ ਦਾ ਫਲੱਪੀ ਫਲੱਪੀ।
ਇਹ ਇਹ ਜਿਹੜਾ ਪਹਿਲਾਂ ਕੱਢਿਆ ਸੀ, ਜਿਹੜਾ ਪਹਿਲਾਂ ਆਪਾਂ ਪਰੀ ਦਾ ਨਹੀਂ ਦਿਖਾਇਆ?
ਹਾਂ ਹਾਂ
ਮੇਰਾ ਵਾ।
ਨਹੀਂ, ਇਹ ਅਵੀ ਦਾ ਵਾ, ਜਿਹੜਾ ਮੈਂ ਆਹ ਵਾਲਾ ਨਹੀਂ
ਇਹ ਅਭੀ ਦਾ।
ਯੈਸ।
ਸੀਗਾ।
ਯਾ ਯਾ ਇਹਦੇ ਨਾਲ ਦਾ।
ਹਾਂਜੀ, ਇਹ ਜਿਹੜਾ ਵਿੱਚੋਂ ਬਹੁਤ ਐਂ ਲੱਗਦਾ ਨਾ ਪਾ
ਹਾਂ ਹਾਂ
ਹਾਂ
ਕੇ, ਹਾਂ ਬਹੁਤ ਸੋਹਣਾ ਜਿਹਾ ਲੱਗਦਾ
ਹਾਂ ਹਾਂ ਹਾਂ
ਹਾਂ,
ਪਾ ਕੇ, ਆਏ ਨਹੀਂ ਲੱਗਦੇ, ਬਹੁਤ ਸੋਹਣਾ ਜਿਹਾ।
ਹਾਂ ਸੋਹਣਾ ਲੱਗਦਾ, ਇਹਦੇ ਨਾਲ ਹੀ ਮਿਲ ਜਾਣਾ।
ਮੈਂ ਆ
ਅਭੀ ਅਭੀ ਦੇਖਦਾ
ਹੂੰ ਦੇਖ ਵੀ ਕਿੰਨਾ ਐ ਜਿਹਾ ਲੱਗਦਾ ਵਾ।
ਕਿਊਟੀ ਕਿਊਟੀ ਲੱਗਦੀ ਹੈ, ਕਿਊਟੀ ਪਾਈ। ਉਹ ਤਾਂ ਆ ਵੀ ਨਾਲ ਹੀ ਮਿਲਿਆ ਪਿਆ ਜਿਹੜਾ ਪਾਏ ਬੈਠੇ।
ਹਾਂ ਹਾਂਜੀ, ਇਹ ਗੁਰਫਤਿਹ ਦਾ ਆ ਗਈਆਂ। ਇੱਕ ਗੁਰਫਤਿਹ ਦੀਆਂ ਹੋਰ ਵੀ ਸੀਗੀਆਂ ਬਨਾਨਾ
ਇਹ
ਵਾ
ਬਾਡੀ ਸੂਟ।
ਪੈਂਡਾ ਦਿਖਾ ਲੈ ਸਾਰੇ ਇੱਕ ਬਾਏ ਇੱਕ।
ਹਾਂਜੀ, ਬਸ ਮੈਂ ਇੱਕ ਕੋਈ ਨਾ ਪੁੱਤ ਲਾ ਦੇ,
ਇੱਕ ਬਾਏ ਇੱਕ ਦਾ ਨਹੀਂ ਪਤਾ ਮੰਮੀ ਲਾ ਦੂਗੀ ਤੇਰੇ ਹੱਥ 'ਚ। ਪਤਾ ਕੀ ਆ, ਕੱਟਿਆ ਜਾਂਦਾ ਹੁੰਦਾ ਇਹਦੇ ਨਾਲ, ਹੱਥ ਕੱਟਿਆ ਜਾਊਗਾ ਤੇਰੇ।
ਹੱਥ ਚੋਂ ਲੱਗਦਾ ਹੁੰਦਾ। ਹਾਂ, ਆ ਅਵੀ ਦਾ ਵਾ
ਨਾ ਨਾ ਪੁੱਤ, ਦੰਦ ਨਿਕਲੂਗੇ, ਦੰਦ ਨਿਕਲ ਆਹ ਦੇਖ, ਓ ਵਾਹ, ਕਿੰਨੀ ਕਿਊਟ ਆ, ਉਹ ਕਿੰਨੀ ਕਿਊਟ।
ਇਹ ਸੈੱਟ ਦੋਨੇ, ਮਤਲਬ ਨਾਲ ਆ ਵਾ
ਖਾਈ ਵਿੱਚ
ਹਾਂ ਹਾਂ
ਪਜਾਮੀ।
ਸ਼ਾਮੀ
ਹੂੰ
ਖੇਲਣ ਨੂੰ ਤਾਂ ਕਾਰ।
ਥੱਲੇ ਨੂੰ ਕਰ ਦਿੰਨੀ ਆ, ਆ ਲੈ ਥੱਲੇ ਨੂੰ
ਲੈ।
ਮੈਂ ਪਾਉਣਾ ਹੁਣ ਪਾ- ਮੈਂ ਪਾ ਕੇ ਦੇਖਾਂ।
ਕਰਤੀ। ਇੱਕ ਨਹੀਂ ਨਹੀਂ ਨਹੀਂ, ਇਹ ਨਹੀਂ ਪਾਉਣਾ ਪੁੱਤ,
ਨਹੀਂ ਨਹੀਂ, ਹੁਣ ਨਹੀਂ ਪੁੱਤ।
ਮਮਾ ਜੈਕਟ,
ਇਹ ਫਿਰ ਕਿਸੇ ਦਿਨ ਆਪਾਂ ਪਾਵਾਂਗੇ, ਫਿਰ ਪਾ ਕੇ ਤੁਸੀਂ ਦਿਖਾਇਓ।
ਨਹੀਂ, ਫੇਰ ਆਪਾਂ ਜਦੋਂ ਜਾਵਾਂਗੇ ਕਿਤੇ।
ਹਾਂ, ਆਪਾਂ ਚੱਲਾਂਗੇ ਨਾ ਫਿਰ।
ਮਮਾ ਜੈਕਟ ਕਰ ਲੋ ਲੈ ਕੇ ਉਹ ਵਾਲੀ ਮੈਂ ਲੈਣਾ ਨਹੀਂ ਉਹ ਵਾਲੀ, ਮੈਂ ਆਹ ਵਾਲੀ ਲੈਣੀ
ਬਸ ਇਹਦੇ।
ਹੁਣ ਆਹ ਵਾਲੀ ਲੈਣ ਲੱਗੀ। ਹੁਣ ਨਾ ਪੁਰਾਣੇ ਕੱਪੜੇ ਸਾਰੇ ਅਨਫਿੱਟ ਹੋ
ਹਾਂ,
ਆ ਲੈਣਾ,
ਗਏ।
ਹੁਣ
ਆ ਲੈਣਾ ਪਰ ਮੈਂ
ਹਾਂ, ਹੁਣ ਹੁਣ ਇਹਨੇ ਐਵੇਂ ਹੀ ਕਰਨਾ
ਉਹ ਲੈ ਲਿਆ, ਉਹ ਲੈ ਲਿਆ।
ਪਰ ਉਹ ਆ ਉਹ
ਜਿਹੜੇ ਸਾਰੇ।
ਨਾ, ਇਹ ਵੀ ਤਾਂ ਨਵੀਂ ਹੈ, ਇਹ ਕਿਹੜਾ ਪਾਈ ਹੈ, ਇਹ ਵੀ ਨਵੀਂ ਹੈ।
ਉਹ ਰੂਮ ਚ
ਇਹਦੇ ਪਰ ਪਤਾ ਕੀ ਹੈ, ਮੈਨੂੰ ਲੱਗਾ।
ਹਾਂਜੀ, ਪਰ ਫਿਰ ਵੀ ਇਹਨੇ ਨਾ ਨੀਵੀਆਂ ਨੀਵੀਆਂ ਕਰਦਾ।
ਹਾਂ, ਉਹ ਵੀ ਬਹੁਤ ਸੋਹਣੇ ਲੱਗਦਾ।
I'm talking
ਹਾਂਜੀ,
ਨਾ ਪੁੱਤ, ਥੁੱਕ ਨਾ ਲਾ, ਥੁੱਕ ਨਾ ਲਾ ਉਹ।
ਇਹ ਕਿੰਨੇ ਸਾਲਾਂ ਦਾ ਵੀ ਪਰੀ?
ਨਾ ਬਲੂ ਪੁੱਤ ਨਾ।
ਛੇ। ਹਾਂ, ਇਹ ਵੀ ਅਵੀ, ਇਹ ਵੀ ਅਵੀ ਦਾ।
We touch because of the ball.
ਇਹ ਕਿਹਦੇ ਆ? ਇਹ ਵੀ ਇਹਦੇ।
Mira!
ਓ ਮਾਈ ਗॉड, ਆ ਵੀ ਤੇ ਤਾਂ ਬੜੇ ਸੋਹਣੇ ਕੱਪੜੇ ਆ।
Do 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 do.
ਇਹ ਕਿੰਨੇ ਸਾਲ ਦਾ? ਇਹ ਵੀ ਇਹਦੇ ਹੋਣੇ ਹੀ ਹੋਣਾ।
ਛੇ ਸਾਲ ਦਾ, ਹਾਂਜੀ। ਇਹ ਵੀ ਇਹਦੇ ਮੈਚ ਹੀ ਆ।
ਹਾਂ, ਇਹਦੇ ਨਾਲ।
ਇਹਦੇ ਨਾਲ ਜਿਵੇਂ ਉਹ ਸਾਰੇ ਹੈਗੇ ਤਾਂ ਅਲੱਗ-ਅਲੱਗ ਹੀ ਸੀਗੇ, ਉਹ ਜਿਹੜਾ ਸੈੱਟ ਆ ਉਹ ਵੀ ਅਲੱਗ ਸੀਗਾ, ਪਰ
Ah.
ਹਾਂ ਹਾਂ, ਕਰ ਪਿਆ।
ਉਹ ਮੈਚ ਜਿਵੇਂ ਕਰਿਆ, ਹਾਂਜੀ, ਕਰਿਆ ਵਾ ਉਹ ਮੈਚ।
ਹੂੰ।
ਗੁਰਫਤਿਹ ਦੀ ਕਾਫੀ ਸ਼ਾਪਿੰਗ ਆਪਾਂ ਆਲਰੇਡੀ ਇਹਦੇ ਪਾ ਲਏ ਆ।
Mama!
ਲੈ, ਗੁਰਫਤਿਹ ਦਾ ਹੁਣ ਰੋਜ਼ ਹੀ ਨਵੇਂ।
ਤੂੰ ਕਿਉਂ ਮੈਂ ਮੈਂ ਉਹ ਦੇਖਿਆ ਨਹੀਂ ਅਕੜਾ।
ਹੈਂ,
ਇੱਕ ਮਿੰਟ ਦੇਖ, ਇੱਕ ਮਿੰਟ ਦੇਖਦੇ, ਤੇਰੇ ਕੋਲੇ ਆ ਜਾਣਾ ਪੁੱਤ, ਤੇਰੇ ਕੋਲੇ ਆ ਜਾਣਾ
ਹਮ
ਹਾਂ,
ਪੁੱਤ, ਤੇਰੇ ਕੋਲੇ ਆ ਜਾਣਾ ਪੁੱਤ।
ਐਵੇਂ ਦੇਖਿਆ।
ਉਹ ਫੁੱਲ ਆੜਾ ਜਿਹਾ
ਗੁਰਫਤਿਹ ਦਾ ਹੁਣ
Hi, B,
print ਜੀ।
ਹੂੰ
ਹਾਂ ਸੈਲਫ ਪ੍ਰਿੰਟ ਜਿਹਾ ਜਿਵੇਂ ਹੁੰਦਾ।
go to
ਹੂੰ
ਹੂੰ, ਹਾਂ, ਸੋਹਣਾ ਲੱਗਦਾ।
you. Ba, ni.
ਅਭੀ ਤੇ ਗੁਰਫਤਿਹ ਦੀ ਜ਼ਿਆਦਾ ਸ਼ਾਪਿੰਗ ਨਿਕਲੀ ਆਵੇ। ਹੂੰ।
ਗੁਰਫਤਿਹ ਦਾ ਐਵਰੀ ਡੇ ਨਵਾਂ ਸੂਟ ਪਾ ਲੈਂਦਾ ਵਾ।
ਹਾਂ ਯਾ ਹਾਂ।
ਨਹੀਂ, ਪਰੀ ਦੀ ਵੀ ਹੈਗੀ ਆ, ਪਰ ਪਰੀ ਦਾ ਇਹ ਆ ਨਾ ਵੀ ਉਹਨਾਂ ਦੇ ਸਾਈਜ਼ ਪਰੀ ਦੇ ਅਹ ਹੁਣ ਇੰਨੇ ਹੈ ਨਹੀਂਗੇ,
ਹੂੰ।
ਤੇ ਫਿਰ ਤਾਂ ਕਰਕੇ ਪਰੀ ਥੋੜੀ ਘੱਟ ਗਈ ਸ਼ਾਪਿੰਗ, ਨਹੀਂ ਤਾਂ ਪਰੀ ਦੀ ਹੋਈ ਜ਼ਿਆਦਾ ਅੱਗੇ ਹੁੰਦੀ ਆ।
ਹਾਂ
ਆਲਵੇਜ਼ ਪਰੀ ਨੂੰ ਜ਼ਿਆਦਾ ਸ਼ਾਪਿੰਗ ਮਿਲਦੀ ਆ।
ਯਾ।
ਇਹ ਪਰੀ ਦਾ ਹੀ ਆ।
ਪਰੀ ਦੇ ਹੁਣ ਬੱਚਿਆਂ ਵਾਲੇ ਚੋਂ ਨਹੀਂ ਨਾ ਮਿਲਦੇ ਹੈਗੇ।
ਹਾਂਜੀ, ਇਹ ਵੀ ਜਿਵੇਂ ਇਹਦੇ ਪੂਰੇ ਪੂਰੇ ਮੈਚ ਨੇ।
ਹੂੰ।
ਹੁਣ ਚਲ ਪਾ ਲੂਗੀ ਦੋ ਚਾਰ ਮਹੀਨੇ ਜਿਹੜੇ
Mama.
ਹਾਂ,
ਪਾਉਣੇ।
ਤੇ ਆ ਵੀ ਆ ਅਵੀ ਦਾ ਬਨੀ।
ਹੂੰ
ਇਹ ਮਮਾ ਦੇਖਿਓ ਨਾ।
ਅਭੀ ਦਾ।
ਤੂੰ
ਹੈ ਹਲੋ।
ਮਮਾ ਦੇਖਿਓ ਨਾ।
ਦਿਖਾ, ਤੂੰ ਵੀ ਦਿਖਾ।
ਹਾਂ, ਮੈਂ ਦਿਖਾਤਾ ਪੁੱਤ।
ਓਕੇ ਓਕੇ, ਅੱਛਾ ਅੱਛਾ।
ਇਹ ਅਵੀ ਦਾ, ਇਹ ਵੀ ਹੈ।
ਹਾਂ ਹਾਂ ਹਾਂ, ਹਾਂ, ਉਹ ਵੀ ਦੇਖੀ, ਉਹ ਵੀ ਦੇਖੀ ਨਾ ਪਾ ਖੜੇ ਹੋ ਕੇ ਦੇਖੀ ਪੁੱਤ, ਖੜੇ ਹੋ ਕੇ ਦੇਖੇ, ਅੱਛਾ, ਲਾ ਕੇ ਦੇਖੀ ਅਭੀ ਤੇ।
ਅਵੀ ਦੇਖੋ ਤੇਰੇ ਨਾਪ।
ਤੇ ਇਹ ਵੀ ਗੁਰਫਤਿਹ ਦਾ।
ਇਹ ਇੱਥੇ ਵਾਓ। ਨਹੀਂ, ਗਰਮੀ ਚ ਪਾਉਣ ਲਈ ਬਹੁਤ ਵਧੀਆ ਵਾ।
ਹਾਂਜੀ, ਆ ਜਾਣਾ ਹਨਾ, ਵਧੀਆ।
ਹਾਂ ਹਾਂ, ਬਿਲਕੁਲ।
ਹਾਂਜੀ, ਕੱਪੜਾ ਵੀ ਸੋਹਣਾ ਵਾ, ਵਧੀਆ ਕਿਊਟ ਆ ਵੀ ਤੇਰੇ ਲਈ।
ਯਾ ਬਸ ਹਨਾ, ਫਿੱਟ ਹੈ ਨਾ। ਹਾਂ।
ਮੈਨੂੰ ਵੀ ਬਹੁਤ ਵਧੀਆ ਲੱਗਦਾ ਜਵਾਕਾਂ ਦੀ ਸ਼ਾਪਿੰਗ ਕਰਨਾ, ਬਹੁਤ ਵਧੀਆ।
ਯਾ ਯਾ
ਸ਼ਾਪਿੰਗ ਤਾਂ ਵੈਸੇ ਸਾਰਿਆਂ ਨੂੰ ਹੀ ਪਸੰਦ ਹੁੰਦੀ ਆ,
ਮਮਾ, ਮੈਂ ਨਾ ਜਾਣਾ।
ਮੈਨੂੰ ਤਾਂ ਆਪਦਾ ਸ਼ਾਪਿੰਗ ਵਧੀਆ
ਪਰ
ਮਮਾ,
ਲੱਗਦਾ।
ਹਾਂ,
ਮਮਾ, ਮੈਂ ਨਾ ਜਾਣਾ।
ਹਾਂਜੀ, ਓਕੇ ਓਕੇ, ਸ਼ਾਪਿੰਗ।
ਕਿੱਥੇ ਸ਼ਾਪਿੰਗ ਕਰਨ? ਠੀਕ ਆ, ਠੀਕ ਆ।
ਹਾਂ,
ਆ ਵੀ ਗੁਰਫਤਿਹ ਦਾ, ਪਰ ਆਹ ਆਹ
ਇਹ ਮੈਨੂੰ ਲੱਗਦਾ
ਆ ਕਿੰਨਾ ਸੋਹਣਾ।
ਡਿਜ਼ਾਈਨ ਨਹੀਂ ਹੈਗਾ ਤੇਰਾ, ਆਹੀ ਡਿਜ਼ਾਈਨ ਆ।
ਹੈ।
ਨਹੀਂ ਨਹੀਂ ਹੈ ਨਾ।
ਨਹੀਂ ਨਹੀਂ, ਹੋਰ।
ਕੁੜੀਆਂ ਦਾ।
ਹੂੰ ਕੁੜੀਆਂ ਵਾਲਾ ਲੱਗਦਾ ਹਨਾ, ਮੈਨੂੰ ਵੀ ਇਹ ਲੱਗਦਾ ਕੁੜੀਆਂ ਵਾਲਾ, ਪਰ ਉੱਥੇ ਮੈਨੂੰ ਪੀਚ ਜਿਹਾ ਲੱਗਿਆ।
ਹਾਂ, ਨਹੀਂ, ਪਤਾ ਕੀ ਆ?
ਬੈਕ ਮੋੜ
ਹਾਂਜੀ।
ਆ ਵੀ ਆ ਜਿਹੜੇ ਫਲਾਵਰ ਆ, ਇਹ ਵੀ ਕੁੜੀਆਂ ਵਾਲਾ।
ਹਾਂਜੀ, ਕੁੜੀਆਂ ਲੱਗਦੇ ਆ।
ਹੈਗਾ ਤਾਂ ਕੁੜੀਆਂ ਕਿੰਨੇ ਮੰਥ ਦਾ?
ਬੈਕ ਮੋੜ ਦੇ,
ਬਾਰਾਂ ਮਹੀਨੇ ਦਾ।
ਅੱਛਾ।
ਬੈਕ ਮੋੜ ਦੇ।
ਹਾਂ, ਬੈ ਬੈ ਰਿਟਰਨ ਕਰ ਦਈਏ।
ਹਾਂ ਹਾਂ
ਅੱਛਾ, ਚਲੋ।
ਤੂੰ ਭੁੱਲ ਗਈ ਹੈ ਨਾ?
ਹਾਂ
ਹਾਂ, ਕੋਈ ਨਾ, ਜਾਂ ਜੈਜੂ ਦੇ ਪਾ ਕੇ ਦੇਖ ਲਾਂਗੇ, ਪਰ
ਕੋਈ ਹੁੰਦਾ। ਓਕੇ।
ਹਾਂ, ਹੁਣ ਦੇਖ ਲਓ।
ਉਹਦੇ ਵੀ ਆਉਣਾ ਨਹੀਂ ਹੈਗਾ।
ਨਹੀਂ, ਆ ਜਾਣਾ, ਆ ਜਾਣਾ।
ਨਹੀਂ, ਬਾਰਾਂ ਮੰਥ ਵਾਲਾ ਤਾਂ ਦੇਖ ਲਾ।
ਆ ਜਾਣਾ।
ਹਾਂ, ਆ ਜਾਣਾ।
ਹਾਂ,
ਦੇਖ ਲਿਓ ਪਾ ਕੇ। ਹੂੰ, ਉਹ ਵੀ ਵਧੀਆ ਹਾਲਤੀ ਉਹ ਤਾਂ ਬੈਠ ਉੱਤੇ ਬੈਠੋ ਪੁੱਤ।
ਲੈ ਵੀ ਖੜਾ ਹੋ ਜਾ।
ਜ਼ਿਆਦਾ ਤੇ ਪਸੰਦ ਕਰਦੇ ਆ।
ਇਹਨੇ ਤਾਂ ਵਿਚਾਰੇ ਨੇ ਜਮਾ ਨਹੀਂ ਪੱਦਾ ਕਰਿਆ।
ਕਿਨੇ ਗੁਰਫਤਿਹ ਨੇ ਉਦੋਂ
ਓ
ਹਾਂ,
ਬੋਲੇ ਤਾਂ ਹੈ ਨਹੀਂ।
ਅਵੀ ਖੜਾ ਹੋ ਜਾ ਪੁੱਤ, ਆ ਦੇ ਤੇਰੇ ਲਈ ਕੁਛ ਆਇਆ, ਖੜਾ ਹੋ ਜਾ।
ਆਏ ਆ ਵੀ, ਆ ਦੇਖ ਚਪਾਈ।
ਓ
ਇਹ ਵੀ ਅਵੀ ਦਾ।
ਓ ਵਾਓ, ਉਹ ਵੀ ਉਹ ਵੀ ਕਿੰਨੇ ਸੋਹਣੇ ਸੋਹਣੇ ਤੇਰੇ ਹੈ।
Mama, I can
ਅਵੀ ਆਏ ਨਾ ਖਿੱਚ ਪੁੱਤ।
ਆ ਵੀ, ਹਾਂ, ਉਹ ਵੀ ਕਿੰਨੇ ਸੋਹਣੇ, ਹਾਂ, ਆ ਵੀ ਕਿੰਨੇ ਸੋਹਣੇ ਸੋਹਣੇ ਤੇਰੇ ਤਾਂ ਹੈਂ।
ਖੋਲ। ਮਮਾ, ਬਿਗ ਦੇ
ਓ ਯਾ, ਵੈਰੀ ਨਾਈਸ।
ਆ ਆ ਕੀ ਹੋਇਆ?
ਉਹ ਤਾਂ ਨਾਮ ਨੇਮ ਕਿਹਾ ਹੋਇਆ।
ਨਾ
ਹਾਂ।
ਆ ਵੀ
ਇਹ ਵੀ ਆ ਵੀ ਦਾ
ਓ ਵਾਓ, ਓ ਵਾਓ।
ਅਵੀ ਦਾ ਇਹ ਵੀ
Twenty, twenty-one, twenty,
ਹਮ,
ਹੁੱਡੀ ਵੀ ਨਾਲ ਆ।
ਅੱਛਾ
twenty-four million dollars, hundred
ਅੱਛਾ, ਹਾਂ, ਇਹਦੇ ਨਾਲ ਦੀ ਹੋਣੀ ਹੈ।
ਹਾਂਜੀ,
dollars, that
ਇਹ ਆਪਣੀ ਹੈ ਥੋੜੀ ਜਿਹੀ, ਜਿਹੜਾ ਪਹਿਲਾਂ ਸੀ ਨਾ।
ਉਹ ਪਹਿਲਾਂ ਸੀਗਾ।
hundred dollars,
ਹਾਂਜੀ, ਉਹਦੇ ਵਿੱਚ
ਹਾਂ
hundred dollars,
colour ਆ, ਪਰ ਆਹ ਕਲਰ ਬਾਹਲਾ
ਹਾਂ
hundred dollars,
ਪਿਆਰਾ ਲੱਗਦਾ ਹਨਾ, ਇਹ ਬਹੁਤ ਸੋਹਣਾ ਲੱਗਦਾ
ਹਾਂ ਯਾ
hundred
ਪਾਇਆ ਹੋਇਆ।
ਹਾਂ।
dollars
ਉਹ ਕਲਰ ਹਜੇ ਥੋੜਾ ਜਿਹਾ
ਹਮ।
about this. You know that you, if you want this, then you're gonna give me nine dollars right now, or else I'm gonna get you out of
ਉਹ ਕਿਊਟ ਆ ਵੀ।
ਉਹ ਵੀ ਉਹ ਵੀ ਆ ਦੇ ਸੂਟ, ਉਹ ਵੀ ਦਾ ਸੂਟ।
the shop.
ਪੂਰੀ ਸੈੱਟ।
Wow.
ਹੂੰ ਹੂੰ ਹੂੰ
ਵਾਓ,
Mama,
ਲੈ
ਚਲੋ ਜੀ,
ਓ
pant, pant,
ਤੀਹ ਮੀਟਰ ਦਾ
ਹੁਣ ਲਾ
ਆਪਾਂ ਹੁਣੀ
pant,
ਹੈ।
ਇਹ ਕਹਿੰਦਾ ਇੰਨਾ ਵੀ ਨਹੀਂ ਮੈਂ ਸਾਊ ਹੈਗਾ ਜਿੰਨਾ ਤੁਸੀਂ ਸਮਝਦੇ ਹੋ।
pant,
ਹੈਂ,
ਹਾਂ, ਯਾ
pant, pant.
ਇੰਨੀ ਨਾ ਮੇਰੀ ਤਾਰੀਫ ਕਰੋ, ਮੈਂ ਖਰਾਬ ਬੰਦਾ ਵਾਂ, ਹਨਾ ਵੀ ਗੁਰਫਤਿਹ?
ਯਾ ਹਮ
ਤੂੰ ਕਿ ਇੰਨੀ ਨਾ ਮੇਰੀ ਤਾਰੀਫ ਕਰੋ ਤੁਸੀਂ।
ਯਾ।
ਹਾਂ, ਇੰਨਾ ਭੋਲਾ ਨਹੀਂ ਹੈਗਾ ਮੈਂ। ਹੁਣ ਤਾਂ ਫਿਨਿਸ਼।
ਫਿਨਿਸ਼।
ਯੈਸ,
ਨਹੀਂ, ਹਲੇ ਤਾਂ ਪਰੀ ਦਾ, ਹਲੇ ਤਾਂ ਹਲੇ ਤਾਂ ਪਰੀ ਦਾ ਹੋਣਾ ਮਾਲ।
ਹਜੇ ਹੈਗੇ ਆ ਥੋੜੇ ਕ।
ਮੇਰੇ
ਹੁਣ ਮੈਨੂੰ ਲੱਗਦਾ ਜ਼ਿਆਦਾ ਪਰੀ ਦਾ ਨਿਕਲੂ ਸ਼ਾਇਦ।
ਹਾਂ,
ਨਹੀਂ, ਇਹਦਾ ਇਹਦੇ ਬਾਹਲੀ ਸ਼ਾਪਿੰਗ ਹੈ ਨਹੀਂ ਸੀ ਇਹਦੀ।
ਹਾਂ।
ਹਾਂਜੀ, ਉਹਦੀ ਹੋਈ ਆ ਜ਼ਿਆਦਾ।
ਕੀ ਅਭੀ ਦੇ
ਅੱਛਾ, ਆ ਵੀ ਦੀ ਆ ਵੀ ਮੈਨੂੰ ਲੱਗਦਾ
ਹਾਂਜੀ
ਆ ਬਹੁਤ ਸੋਹਣੇ ਲੱਗਦੇ ਆ।
ਇਹ ਵੀ ਆ ਵੀ ਦਾ।
ਹਾਂਜੀ, ਇਹਦੇ ਨਾਲ ਦਾ ਮੈਨੂੰ
ਉਹ
ਕਿੰਨੇ
Oh,
ਆ ਦੇ, ਇਹਦੇ ਨਾਲ ਦਾ ਆਹ ਇਹ ਸੈੱਟ
ਸਮੂਥ ਫਲਫੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਜਿਹੜਾ ਪਹਿਲਾਂ ਆਇਆ ਸੀ ਨਾ। ਹਾਂਜੀ,
ਅੱਛਾ,
sleepy.
ਇਹ ਤਾਂ ਬਹੁਤ ਸੋਹਣਾ ਲੱਗਦਾ।
ਇਹਦੇ ਨਾਲ ਦਾ ਆਹ ਵਾਲਾ ਹਨਾ, ਆਏ ਨਾਲੇ ਲੱਗੂਗਾ, ਐ ਜੇ
ਹਾਂ, ਇਹ ਤਾਂ ਐਨ ਲੰਬੜ ਜਾ। ਹਾਂ ਹਾਂ, Fluffy ਜਿਹਾ।
That's it. Ooh.
ਹਾਂ ਹਾਂ, ਇਹ ਤਾਂ ਹੁਣੇ ਪਾ ਇਹ ਤਾਂ ਹੁਣੇ ਪਾ ਹੋਣਾ ਪਤਾ।
ਪਾਇਆ ਹੋਇਆ ਫਲਫੀ ਜਿਹਾ ਨਾ, ਟੈਡੀ ਬੀਅਰ ਜਿਹਾ ਲੱਗੂਗਾ।
I am kitty bear.
ਹਾਂਜੀ
ਹੂੰ, ਹੁਣੇ ਪਾ ਹੋਣਾ।
ਹਾਂਜੀ, ਯਾ।
Also, But, but, no one will see you
ਇਹ ਵੀ ਅਵੀ ਦਾ।
ਇਹ
much.
ਅਵੀ ਦਾ।
Hey, hey.
ਅਵੀ ਦਾ ਹੀ ਆ।
ਮੈਨੂੰ ਪਤਾ ਸੀ ਅਵੀ ਦੇ ਅਵੀ ਦੇ ਹੀ ਨਿਕਲਦੇ।
ਪਰੀ ਜੈਲਸ ਨਹੀਂ ਹੋਈ ਕਹਿੰਦੀ ਵੀ ਅਭੀ ਦੇ ਸਾਰੇ ਨਿਕਲੀ ਜਾਂਦੇ।
ਨਹੀਂ, ਇਹ ਇਹਨੂੰ ਪਤਾ, ਇਹਨੂੰ ਅੱਗੇ ਪਹਿਲਾਂ ਉਦੋਂ ਕਰਾਈ ਆ ਇੱਕ।
Mm,
ਇਹਨੂੰ ਹੁਣ ਇਹਨੂੰ ਪਤਾ ਸੀ ਨਾ ਵੀ ਇੱਥੋਂ ਮੇਰੇ size ਨਹੀਂ ਹੈਗੇ।
Hey, I said, ooh, get up
ਇਹ ਗਈ ਸੀ ਉਧਰ, ਮੈਂ ਕਿਹਾ ਸੀ ਉੱਥੋਂ ਲੈ ਲੈ ਜਿਹੜਾ ਲੈਣਾ,
ਹਾਂ
back my.
ਪਰ ਇਹਨੂੰ Size ਹੀ ਨਹੀਂ ਮਿਲਦੇ ਸੀ, ਫਿਰ ਛੋਟੇ ਲੈਣ ਦਾ ਕੀ ਫਾਇਦਾ?
No, what I say, yeah, not too much.
ਹਾਂ,
Hey, hey.
ਆ ਵੀ ਬਹੁਤ ਸੋਹਣਾ ਕਿਊਟ ਕਿਊਟ।
ਹਾਂਜੀ,
ਆ ਵੀ ਆ ਦੇ ਇੱਕ ਹੋਰ ਆ ਗਿਆ ਤੇਰਾ ਕਿਊਟ ਕਿਊਟ।
Mm. Wow!
ਚਲੋ ਜੀ, ਲਾਸਟ ਵਾਲਾ ਰਹਿ ਗਿਆ ਵੀ ਲਿਫਾਫਾ ਖਾਲੀ ਹੋ ਗਿਆ।
ਲੈਸ ਵਾਲਾ।
Yay!
ਇਹ ਲਾਸਟ ਵਾਲਾ ਕਿਹਦਾ ਨਿਕਲਦਾ?
ਹਾਂਜੀ, ਇਹ ਲਾ
ਹਾਂ, ਕਿੰਨਾ ਸੋਹਣਾ ਝੂਲਾ ਦਾ ਮੇਰਾ
Kai.
ਇਹ ਕਿਹਦਾ?
ਵਾ। Please be mine.
Wait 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 wait, mummy ਨੂੰ ਖੋਲ ਲੈ, ਖੋਲ ਲੈ, ਖੋਲ ਲੈਣ ਦੇ, ਖੋਲ
Kira, Kira.
Please be mine.
ਲੈਣ।
ਦੇਖਦੇ ਹਾਂ ਕਿਹਦਾ ਹੋਊਗਾ, ਕਿਹਦਾ ਹੋਊਗਾ,
ਹਾਂ, ਦੇਖ ਦੇਖ ਲੈ ਇੱਥੇ ਰੱਖ,
Please be mine.
ਮੇਰਾ, ਮੇਰਾ,
ਕਿਹਦਾ ਹੋਊਗਾ।
ਦੇਖਦੇ ਕੀ
ਮੇਰਾ,
ਦੱਸੋ, ਗੈਸ ਲਾਓ ਬਈ ਕਿਹਦਾ।
ਮੇਰਾ ਮੇਰਾ
ਮੇਰਾ।
ਇਹਦਾ ਇਹ ਪਰੀ ਦਾ ਆ।
Yay!
ਹਾਂ,
ਅਵੀ ਦਾ, ਅਵੀ ਦਾ। ਵਾਓ, ਕਿੰਨੀ ਕਿਊਟ ਕਿਊਟ ਜੀ ਫਰਾਕ ਆ। ਓ ਮਾਈ ਗॉड, ਅਵੀ ਤੇ ਤਾਂ ਸ਼ਾਪਿੰਗ ਬੜੀ ਸੋਹਣੀ ਹੈ ਅੱਜ, ਬੜੀ ਸੋਹਣੀ ਸ਼ਾਪਿੰਗ ਹੈ
ਬੜੀ ਸੋਹਣੀ ਸ਼ਾਪਿੰਗ ਹੋ ਗਈ ਵੀ ਤੇਰੇ ਕੋਲ।
ਮੈਂ ਪੜ੍ਹਾ
ਅਵੀ ਦੀ।
ਹੂੰ
ਇਹ ਤਾਂ ਹਜੇ ਬਣਾਉਣਾ।
ਅਜੇ ਨਹੀਂ, ਮੈਂ ਮੇਰੇ ਬਰਥਡੇ ਤੋਂ ਆਉਂਗੀ।
ਹਾਂ ਹਾਂ
ਨਾ, ਮੈਂ ਮੇਰੇ ਬਰਥਡੇ ਤੇ ਪਾਉਂਗੀ।
ਹਾਂ, ਫਿਰ
ਯਾ
ਹਨਾ, ਬਹੁਤ ਸੋਹਣਾ ਲੱਗਦਾ ਇਹ।
ਹਾਂ, ਨਹੀਂ, ਬਹੁਤ ਸੋਹਣਾ ਪ੍ਰਿੰਟ ਵੀ ਬਹੁਤ ਸੋਹਣਾ ਵਾ।
ਹਾਂਜੀ,
ਹੂੰ, ਜਿਵੇਂ ਇੱਕ ਸੂਟ ਹੋਵੇ ਨਾ।
ਜਿਵੇਂ ਹਾਂਜੀ ਮੈਂ ਉਹੀ ਕਹਿਣ ਲੱਗੀ, ਜਿਵੇਂ ਆਪਣੇ ਇੰਡੀਆ ਸੂਟਾਂ ਦਾ ਹੁੰਦਾ ਸੀ ਨਾ।
ਹਾਂ ਹਾਂ, ਉਹ ਕਰੀਆਂ।
ਮਮਾ, ਆਪਾਂ ਜਾਣ
ਹਾਂਜੀ, ਉਵੇਂ ਦਾ ਵਾ।
ਯਾ
ਕਿਵੇਂ ਆ? ਆਪਾਂ ਕਿੱਥੋਂ ਜਾਣਾ?
ਡਨ ਹੋ ਗਿਆ ਪੁੱਤ, this is last one.
ਯਾ
ਫਿਰ ਬਸ, ਬਾਏ
ਯਾ
ਆ ਗਈ।
ਬਾਏ।
ਹੂੰ
ਮੰਮਾ, ਮੈਨੂੰ ਵੀ ਇੱਕ ਜਿਹਾ ਰੱਖਿਆ।
ਹਾਂ, ਆਪਾਂ ਤੇਰੇ ਲਈ ਵੱਡਿਆਂ ਵਾਲੇ ਸਟੋਰ ਤੋਂ ਦੇਖਾਂਗੇ ਤੇਰੇ ਲਈ।
ਮਮਾ ਕੋਲ
ਤੂੰ ਪਾ ਲਈ ਇਹ ਅਵੀ ਦਾ।
ਵਾਓ।
ਅਵੀ ਤਾਂ ਤੂੰ ਪਾ ਲਈ ਬਰੀ। ਓਕੇ, ਅਵੀ ਦਾ ਇਹ ਇਹਨੂੰ ਦੇ ਦੀ ਪਾਉਣ ਨੂੰ। ਹੂੰ
ਕਹਿ ਕੋਈ ਨਾ ਦੀਦੀ ਪਾ ਲਓ। ਹੈ ਵੀ
ਮੈਂ ਬੋਲ ਮੇਰੇ
ਹੂੰ
ਹੈ ਵੀ ਕਦੀ
ਮੈਚ
ਮੇਰੇ ਵਿੱਚ ਆ।
ਉਹ ਵੀ ਪਾ ਸਕਦੇ ਆ।
ਹਾਂ
ਮੈਂ ਦੇਖਣਾ ਦੇਖਣਾ ਮੇਰੇ ਮੈਚ ਜਬ ਪੜੀ
ਐ ਨਹੀਂ ਹੈਗਾ ਕਿ ਬਹੁਤ ਵੱਡੀ ਹੈ, ਹਨਾ?
ਹਾਂਜੀ,
ਕਿਆ
ਆ ਇੱਧਰ ਹਾਂ
ਈਅਰਿੰਗ ਮੈਂ ਇੱਕ ਮਿੰਟ, ਮੈਂ ਈਅਰਿੰਗ ਲਾ ਕੇ
ਅਰੇ ਕਰ ਲਾਈਟ ਮੁਰਲੇ ਉਹ ਲਾਈਟ ਔਨ ਕਰ ਦੇ।
One, two, three.
ਬਹੁਤ ਘਟਾ।
Bye.
ਦਿਖਾਈ, ਦਿਖਾਈ ਅਵੀ, ਉੱਥੇ ਉੱਥੇ ਖੜ ਕੇ।
ਓ ਵਾਓ, ਆ ਓਹੋ।